ਗੋਡੇ ਦੁਖਦੇ ਨੇ, ਮੋਢੇ ਦੁਖਦੇ ਨੇ, ਉਹਨਾਂ ਦੇ ਲਈ ਇਹ ਤੇਲ ਲੈ ਕੇ ਆਂਦਾ, ਬਹੁਤ ਹੀ ਘੈਂਟ ਚੀਜ਼ ਹੈ।
ਸਰ, ਇਹ ਵੈਦਿਕ ਦਾ ਤੇਲ ਆ ਜੀ, ਪੇਨ ਕਿਲਰ ਤੇਲ ਆ। ਦਰਦਾਂ ਵਾਸਤੇ ਆ, ਜਿਵੇਂ ਸਾਡੇ ਗੋਡੇ ਜਾਮ ਹੋ ਗਏ ਉਹਨਾਂ ਵਾਸਤੇ ਆ, ਸਰਵਾਈਕਲ ਦੀ ਪ੍ਰੋਬਲਮ ਆ, ਸਰੀਰ ਦੇ ਵਿੱਚ ਕਿਤੇ ਵੀ ਪੇਨ ਆ, ਦਰਦ ਆ ਜਾਂ ਸਵੈਲਿੰਗ ਆ, ਉਹਦੇ ਵਾਸਤੇ ਬਹੁਤ ਵਧੀਆ ਰਿਜ਼ਲਟ ਹੈ ਇਹਦਾ ਜੀ। ਮਸਾਜ ਕਰੋ, ਮਸਾਜ ਕਰਕੇ ਹਲਕਾ ਹਲਕਾ ਸੇਕ ਦੇਣਾ ਹੈ ਤੇ ਉਹਦੇ ਵਾਸਤੇ ਬਹੁਤ ਵਧੀਆ ਰਿਜ਼ਲਟ ਆ। ਤੇ ਇਸ ਦਾ ਕੋਈ ਚੱਕਰ ਨਹੀਂ ਹੈਗਾ ਜੀ, ਇਹਦੇ 'ਚ ਸਿਰਫ ਦਰਦ ਆ। ਜੇ ਤੁਹਾਡੀ ਬਾਡੀ ਦੇ ਵਿੱਚ ਕਿਤੇ ਵੀ ਪੇਨ ਆ, ਕੋਈ ਪ੍ਰੋਬਲਮ ਆ, ਤਾਂ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਸਰ, ਇਹਦੇ ਵਿੱਚ ਖਾਸੀਅਤ ਇਹ ਆ ਵੀ ਇਹ ਪਿਓਰ ਦੇਸੀ ਜੜੀਆਂ ਬੂਟੀਆਂ ਤੋਂ ਤਿਆਰ ਕੀਤਾ ਹੋਇਆ ਹੈ।
ਮੈਂ ਨਾ ਇਸ ਪ੍ਰੋਡਕਟ ਨੂੰ ਮ ਮਤਲਬ ਕਿ ਇੱਕ ਮਹੀਨੇ ਤੋਂ ਵਰਤ ਰਿਹਾ ਜੀ। ਮੈਂ ਇਸ ਨੂੰ ਲਗਾਇਆ, ਇਸ ਦੇ ਲਗਾਉਣ ਨਾਲ ਮੈਨੂੰ ਮਤਲਬ ਕਿ ਬਹੁਤ ਜ਼ਿਆਦਾ ਆਰਾਮ ਮਿਲਿਆ ਅਤੇ ਮੇਰੀ ਲੱਤ ਦੇ ਵਿੱਚੋਂ ਮਤਲਬ ਕਿ ਜਿਹੜਾ ਦਰਦ ਸੀਗਾ ਉਹ ਗਾਇਬ ਹੋ ਚੁੱਕਿਆ ਜੀ। ਫਰਕ ਤਾਂ ਸਰ ਮਤਲਬ ਕਿ ਪੰਦਰਾਂ ਦਿਨ ਦੇ ਵਿੱਚ ਫਰਕ ਇਹ ਚੀਜ਼ ਦਾ ਮੈਨੂੰ ਪਤਾ ਲੱਗ ਗਿਆ ਸੀਗਾ ਜੀ।
ਹੁਣ ਤੁਹਾਡੀ ਲੱਤ ਬਿਲਕੁਲ ਠੀਕ ਹੈ?
ਹਾਂਜੀ ਹਾਂਜੀ, ਐਨ ਬਿਲਕੁਲ ਠੀਕ ਹੈ ਜੀ।
ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਮਿਲਦੀਆਂ ਨੇ ਦਰਦਾਂ ਦੇ ਲਈ ਕਿ ਜਿੰਨਾ ਫਾਇਦਾ ਹੁੰਦਾ ਉਨਾ ਨੁਕਸਾਨ ਵੀ ਹੋ ਜਾਂਦਾ। ਇਸ ਪ੍ਰੋਡਕਟ ਦਾ ਕਿ ਉਨਾ ਹੀ ਨੁਕਸਾਨ ਹੋਏਗਾ ਕਿ ਉਨਾ ਹੀ ਫਾਇਦਾ ਹੋਏਗਾ?
ਪੇਨ ਕਿਲਰ ਆਪਾਂ ਗੋਲੀਆਂ ਖਾਂਦੇ ਹਾਂ, ਬਹੁਤ ਤੇਜ਼ ਹੁੰਦੀਆਂ ਨੇ ਤੇ ਉਹ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦੀਆਂ ਨੇ। ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਇਹ ਸਿਰਫ ਤੇਲ ਆ, ਇਹ ਕਿਹੜਾ ਆਪਾਂ ਨੇ ਖਾਣਾ ਹੈ, ਸਿਰਫ ਲਗਾਉਣਾ ਜੀ। ਇਹਨੂੰ ਤੁਸੀਂ ਰੈਗੂਲਰ ਵਰਤਦੇ ਹੋ, ਤੇਲ ਦੀ ਮਸਾਜ ਵਗੈਰਾ ਕਰਦੇ ਹੋ, ਪ੍ਰੋਬਲਮ ਆ ਤੁਹਾਡੀ ਜੜ੍ਹ ਤੋਂ ਦੂਰ ਹੋ ਜਾਣੀ।
ਇਹ ਪ੍ਰੋਡਕਟ ਕਹਿੰਦੇ ਕਾਫੀ ਦਮਦਾਰ ਹੈ।
ਵੀਰ ਜੀ, ਬਹੁਤ ਦਮਦਾਰ ਆ ਜੀ। ਮੈਂ ਛੇ ਮਹੀਨੇ ਪਹਿਲਾਂ ਗਿਰ ਗਿਆ ਸੀਗਾ, ਮੇਰੇ ਮੋਢੇ ਤੇ ਬੜੀ ਤਕੜੀ ਸੱਟ ਵੱਜੀ ਸੀ, ਕਿਤੋਂ ਨਹੀਂ ਸੈੱਟ ਆਇਆ, ਤੇ ਜਦੋਂ ਵੀ ਮੈਂ ਯੂਜ਼ ਕੀਤਾ ਉਦੋਂ ਦਾ ਬਹੁਤ ਆਰਾਮ ਆ। ਇਹਨੇ ਹਫਤੇ ਵਿੱਚ ਫਾਇਦਾ ਕਰਤਾ ਜੀ।
ਜਿਨ੍ਹਾਂ ਦੇ ਗੋਡੇ ਦੁਖਦੇ ਨੇ, ਮੋਢੇ ਦੁਖਦੇ ਨੇ, ਉਹਨਾਂ ਦੇ ਲਈ ਇਹ ਤੇਲ ਲੈ ਕੇ ਆਂਦਾ, ਬਹੁਤ ਹੀ ਘੈਂਟ ਚੀਜ਼ ਹੈ। ਜਿਨ੍ਹਾਂ ਦੇ ਦਰਦ ਰਹਿੰਦਾ ਉਹਨਾਂ ਦੇ ਲਈ ਲਾਹੇਵੰਦ ਹੈ। ਇਸ ਬਾਰੇ ਜਾਣਕਾਰੀ ਬਲਵੀਰ ਜੀ ਦੇਣਗੇ। ਬਲਵੀਰ ਜੀ, ਦੱਸੋ ਕਿ ਇਹ ਤੇਲ ਕਿਵੇਂ ਕੰਮ ਕਰਦਾ ਹੈ ਤੇ ਕਿਹਨਾਂ ਕਿਹਨਾਂ ਨੂੰ ਫਾਇਦਾ ਕਰ ਸਕਦਾ ਹੈ?
ਸਰ, ਇਹ ਵੈਦਿਕ ਦਾ ਤੇਲ ਆ ਜੀ, ਪੇਨ ਕਿਲਰ ਤੇਲ ਆ। ਇਹ ਦਰਦਾਂ ਵਾਸਤੇ ਆ, ਜਿਵੇਂ ਸਾਡੇ ਗੋਡੇ ਜਾਮ ਹੋ ਗਏ ਉਹਨਾਂ ਵਾਸਤੇ ਆ, ਸਰਵਾਈਕਲ ਦੀ ਪ੍ਰੋਬਲਮ ਆ ਤੇ ਡਿਸਕ ਦੀ ਪ੍ਰੋਬਲਮ ਆ, ਸ਼ਾਟਿਕਾ ਵਗੈਰਾ ਦੀ ਪ੍ਰੋਬਲਮ ਆ, ਸਰੀਰ ਦੇ ਵਿੱਚ ਕਿਤੇ ਵੀ ਪੇਨ ਆ, ਦਰਦ ਆ ਜਾਂ ਸਵੈਲਿੰਗ ਆ, ਉਹਦੇ ਵਾਸਤੇ ਬਹੁਤ ਵਧੀਆ ਰਿਜ਼ਲਟ ਹੈ ਇਹਦਾ ਜੀ। ਜਿਵੇਂ ਗੋਡੇ ਨੇ ਜਾਮ ਹੁੰਦੇ ਨੇ, ਮੁੜਦੇ ਨਹੀਂ, ਦਰਦ ਆ ਗੋਡਿਆਂ ਦੇ ਵਿੱਚ, ਉਹਦੇ ਵਾਸਤੇ ਬਹੁਤ ਬੈਸਟ ਰਿਜ਼ਲਟ ਆ ਜੀ।
ਓਕੇ, ਕਿਸੇ ਵੀ ਤਰੀਕੇ ਦਾ ਬਾਡੀ ਦੇ ਵਿੱਚ ਦਰਦ ਹੈ ਤਾਂ ਇਹਦਾ ਮਸਾਜ ਕਰ ਸਕਦੇ ਹਾਂ।
ਹਾਂਜੀ ਹਾਂ, ਇਹਦੀ ਮਸਾਜ ਕਰੋ, ਮਸਾਜ ਕਰਕੇ ਹਲਕਾ ਹਲਕਾ ਸੇਕ ਦੇਣਾ ਹੈ ਅਤੇ ਉਹਦੇ ਵਾਸਤੇ ਬਹੁਤ ਵਧੀਆ ਰਿਜ਼ਲਟ ਆ।
ਅੱਛਾ, ਬ- ਇਹ- ਇਹਦੇ ਵਿੱਚ ਏਜ ਵਾਲਾ ਕੋਈ ਚੱਕਰ ਨਹੀਂ, ਅ, ਅਠਾਰਾਂ ਸਾਲ ਤੋਂ ਲੈ ਕੇ ਕਿੰਨੀ ਮਰਜ਼ੀ ਉਮਰ ਦੇ ਜਿਹੜੇ ਅ, ਉਹ ਇਸ ਨੂੰ ਵਰਤ ਸਕਦੇ ਆ?
ਸਰ, ਇਹਦੇ 'ਚ ਏਜ ਦਾ ਕੋਈ ਚੱਕਰ ਨਹੀਂ ਹੈਗਾ ਜੀ, ਇਹਦੇ 'ਚ ਸਿਰਫ ਦਰਦ ਆ। ਜੇ ਤੁਹਾਡੀ ਬਾਡੀ ਦੇ ਵਿੱਚ ਕਿਤੇ ਵੀ ਪੇਨ ਆ, ਕੋਈ ਪ੍ਰੋਬਲਮ ਆ, ਤਾਂ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਕੋਈ ਨਸਾਂ ਦੀ ਪ੍ਰੋਬਲਮ ਆ, ਨਸ ਵੀਕ ਆ, ਬਲੋਕ ਆ, ਜਾਂ ਮਸਲ ਵਗੈਰਾ ਦੀ ਕੋਈ ਕਮ ਸੱਟ ਲੱਗ ਗਈ, ਉਹਦੇ ਵਾਸਤੇ ਵੀ ਤੁਸੀਂ ਇਹਨੂੰ ਵਰਤ ਸਕਦੇ ਹੋ।
ਅੱਛਾ, ਜਿਵੇਂ ਬਹੁਤ ਸਾਰੇ ਸੱਜਣਾ ਦੀ ਕਹਿੰਦੇ ਆ ਕਿ ਅ, ਨਾੜ ਚੜ ਜਾਂਦੀ ਹੈ ਜਾਂ ਫਿਰ ਉਂਝ ਅ, ਕਦੇ ਕਈ ਵਾਰ ਖਿਚਾਅ ਪੈ ਜਾ ਪੈ ਜਾਂਦਾ ਹੈ, ਤਾਂ ਉੱਥੇ ਵੀ ਇਹ ਇਹਦੀ ਮਸਾਜ ਕੀਤੀ ਜਾ ਸਕਦੀ ਹੈ?
ਹਾਂਜੀ ਹਾਂਜੀ, ਨਸਾਂ ਦੇ ਵਿੱਚ ਖਿਚਾਅ ਵਗੈਰਾ ਹੈ, ਉਹਦੇ ਵਾਸਤੇ ਵੀ ਆਪਾਂ ਇਹਨੂੰ ਮਾ ਮਾਲਿਸ਼ ਕਰ ਸਕਦੇ ਹਾਂ। ਕੋਈ ਜਾਮ ਜੋੜ ਆ, ਕੋਈ ਫਰੋਜ਼ਨ ਸ਼ੋਲਡਰ ਆ, ਉਹਦੇ ਵਾਸਤੇ ਵੀ ਬਹੁਤ ਵਧੀਆ ਇਹਦਾ ਰਿਜ਼ਲਟ ਆ ਜੀ।
ਅੱਛਾ, ਮਾਰਕੀਟ ਦੇ ਵਿੱਚ ਤਾਂ ਪਹਿਲਾਂ ਵੀ ਆਲਰੇਡੀ ਬਹੁਤ ਸਾਰੇ ਤੇਲ ਨੇ ਅ, ਦਰਦਾਂ ਦੇ ਲਈ, ਇਹ ਤੇਲ ਦੇ ਵਿੱਚ ਕੀ ਖਾਸੀਅਤ ਹੈ ਕਿ ਅ, ਜਿਹੜੇ ਪੰਜਾਬੀ ਇਸ ਨੂੰ ਵਰਤਣ?
ਸਰ, ਇਹਦੇ ਵਿੱਚ ਖਾਸੀਅਤ ਇਹ ਆ ਵੀ ਇਹ ਪਿਓਰ ਦੇਸੀ ਜੜੀਆਂ ਬੂਟੀਆਂ ਤੋਂ ਤਿਆਰ ਕੀਤਾ ਹੋਇਆ ਹੈ, ਜਿਹਦਾ ਕੋਈ ਨੁਕਸਾਨ ਨਹੀਂ ਹੈਗਾ, ਕੋਈ ਇਹਦੇ ਵਿੱਚ ਕੈਮੀਕਲ ਨਹੀਂ ਹੈਗਾ। ਸਿਰਫ ਘਾਹ ਫੂਸ, ਜਿਵੇਂ ਆਪਣੇ ਦੇਸੀ ਜੜੀਆਂ ਬੂਟੀਆਂ ਹੁੰਦੀਆਂ ਨੇ, ਉਹ ਇਹਦੇ ਵਿੱਚ ਪਾਈਆਂ ਗਈਆਂ ਨੇ, ਉਹਦੇ ਤੋਂ ਇਹ ਤੇਲ ਤਿਆਰ ਕੀਤਾ ਹੋਇਆ ਹੈ ਅਤੇ ਉਹ ਇਹਦਾ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਹੈ।
ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਮਿਲਦੀਆਂ ਨੇ ਦਰਦਾਂ ਦੇ ਲਈ, ਉਹਨਾਂ ਦਾ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਜਿੰਨਾ ਫਾਇਦਾ ਹੁੰਦਾ ਉਨਾ ਨੁਕਸਾਨ ਵੀ ਹੋ ਜਾਂਦਾ ਹੈ। ਇਸ ਪ੍ਰੋਡਕਟ ਦਾ ਵੀ ਉਹੀ ਸਿਸਟਮ ਹੈ ਕਿ ਉਨਾ ਹੀ ਨੁਕਸਾਨ ਹੋਏਗਾ ਕਿ ਉਨਾ ਹੀ ਫਾਇਦਾ ਹੋਏਗਾ, ਜਾਂ ਫਿਰ ਇਹਦੇ ਵਿੱਚ ਕੋਈ ਹੋਰ ਵਿਉਂਤਬੰਦੀ ਹੈ ਜੀ?
ਸਰ, ਜਿਹੜੀਆਂ ਦਵਾਈਆਂ ਹੁੰਦੀਆਂ ਨੇ ਪੇਨ ਕਿਲਰ, ਆਪਾਂ ਗੋਲੀਆਂ ਖਾਂਦੇ ਹਾਂ, ਬਹੁਤ ਤੇਜ਼ ਹੁੰਦੀਆਂ ਨੇ ਅਤੇ ਉਹ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦੀਆਂ ਨੇ। ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਇਹ ਸਿਰਫ ਤੇਲ ਆ, ਇਹ ਕਿਹੜਾ ਆਪਾਂ ਨੇ ਖਾਣਾ ਹੈ, ਸਿਰਫ ਲਗਾਉਣਾ ਜੀ। ਅਤੇ ਇਹਨੇ ਤਾਂ ਪ੍ਰੋਬਲਮ ਆ ਜਿਹੜੀ ਆਪਣੀ ਦੂਰ ਕਰ ਦੇਣੀ ਆ, ਉਹ ਸਿਰਫ ਇੱਕ ਪੇਨ ਕਿਲਰ ਕੀ ਆ, ਰੋਕਦੀ ਆ। ਜਿੰਨਾ ਟਾਈਮ ਉਹਦਾ ਅਸਰ ਆ, ਉਨਾ ਟਾਈਮ ਦਰਦ ਬੰਦ ਰਹੂਗਾ। ਜਦੋਂ ਅਰਸ ਅਸਰ ਖਤਮ ਹੋ ਗਿਆ, ਫਿਰ ਦਰਦ ਸ਼ੁਰੂ ਹੋਣਾ ਹੋ ਜਾਊਗਾ। ਇਹਨੂੰ ਤੁਸੀਂ ਰੈਗੂਲਰ ਵਰਤਦੇ ਹੋ, ਤੇਲ ਦੀ ਮਸਾਜ ਵਗੈਰਾ ਕਰਦੇ ਹੋ, ਸੇਕ ਦਿੰਦੇ ਹੋ, ਇਹਦੇ ਨਾਲ ਪ੍ਰੋਬਲਮ ਆ ਤੁਹਾਡੀ ਜੜ੍ਹ ਤੋਂ ਦੂਰ ਹੋ ਜਾਣੀ ਹੈ।
ਅੱਛਾ, ਕਿੰਨੇ ਸਮੇਂ ਦੇ ਵਿੱਚ ਇਹਦਾ ਅਸਰ ਦੇਖਣਾ ਸ਼ੁਰੂ ਹੋ ਜਾਂਦਾ?
ਸਰ, ਕਈ ਮਰੀਜ਼ ਤਾਂ ਐਵੇਂ ਨੇ ਵੀ ਦੋ ਚਾਰ ਦਿਨ ਦੇ ਵਿੱਚ ਹੀ ਦੱਸ ਦਿੰਦੇ ਆ ਵੀ ਮੇਰਾ ਮੋਢਾ ਖੁੱਲ੍ਹ ਗਿਆ ਜੀ ਅਤੇ ਮੇਰਾ ਮੈਨੂੰ ਬੈਕ ਦੀ ਪ੍ਰੋਬਲਮ ਸੀ, ਮੇਰੇ ਗੋਡਿਆਂ ਦੀ ਪ੍ਰੋਬਲਮ ਸੀ। ਕਈਆਂ ਨੂੰ ਹਫ਼ਤਾ ਦਸ ਦਿਨ ਲੱਗ ਵੀ ਜਾਂਦਾ ਹੈ। ਰਿਜ਼ਲਟ ਪੱਕਾ ਮਿਲਦਾ ਕਿਉਂਕਿ ਕੁਦਰਤੀ ਆ, ਕਈਆਂ ਨੂੰ ਲੇਟ ਅਸਰ ਵੀ ਕਰਦਾ, ਪਰ ਰਿਜ਼ਲਟ ਅਸਰ ਪੱਕਾ ਕਰਦਾ।
ਬਾਈ ਜੀ, ਤੁਸੀਂ ਆਹ ਪ੍ਰੋਡਕਟ ਫੜਿਆ ਹੱਥ ਦੇ ਵਿੱਚ, ਕਿੰਨੇ ਸਮੇਂ ਤੋਂ ਇਸ ਨੂੰ ਅ, ਵਰਤ ਰਹੇ ਹੋ?
ਵੀਰ ਜੀ, ਮੈਂ ਨਾ ਇਸ ਪ੍ਰੋਡਕਟ ਨੂੰ ਮ ਮਤਲਬ ਕਿ ਇੱਕ ਮਹੀਨੇ ਤੋਂ ਵਰਤ ਰਿਹਾ ਜੀ। ਮੈਂ ਸਰ ਦਾ ਮਤਲਬ ਕਿ ਔਨਲਾਈਨ ਦੇਖਿਆ ਸੀਗਾ, ਮੈਂ ਔਨਲਾਈਨ ਮੰਗਵਾਇਆ ਜੀ ਇਸ ਚੀਜ਼ ਨੂੰ ਅਤੇ ਮੈਂ ਇਸ ਨੂੰ ਲਗਾਇਆ। ਇਸ ਦੇ ਲਗਾਉਣ ਨਾਲ ਮੈਨੂੰ ਮਤਲਬ ਕਿ ਬਹੁਤ ਜ਼ਿਆਦਾ ਆਰਾਮ ਮਿਲਿਆ ਅਤੇ ਮੇਰੀ ਲੱਤ ਦੇ ਵਿੱਚੋਂ ਮਤਲਬ ਕਿ ਜਿਹੜਾ ਦਰਦ ਸੀਗਾ ਉਹ ਗਾਇਬ ਹੋ ਚੁੱਕਿਆ ਜੀ ਬਿਲਕੁਲ।
ਕਿੰਨੇ ਕਿੰਨੇ ਸਮੇਂ ਤੋਂ ਅ, ਬਾਅਦ ਤੁਹਾਨੂੰ ਫਰਕ ਮਹਿਸੂਸ ਹੋਣ ਲੱਗ ਗਿਆ ਸੀ?
ਫਰਕ ਤਾਂ ਸਰ ਮਤਲਬ ਕਿ ਪੰਦਰਾਂ ਦਿਨ ਦੇ ਵਿੱਚ ਫਰਕ ਇਹ ਚੀਜ਼ ਦਾ ਮੈਨੂੰ ਪਤਾ ਲੱਗ ਗਿਆ ਸੀਗਾ ਜੀ।
ਅੱਛਾ, ਇਹ ਪ੍ਰੋਡਕਟ ਦਾ ਪਤਾ ਕਿਵੇਂ ਲੱਗਿਆ ਤੁਹਾਨੂੰ?
ਮਤਲਬ ਕਿ ਉਹ ਮੈਂ ਇਹਨੂੰ ਮਤਲਬ ਕਿ ਐਡ ਦੇਖੀ ਸੀਗੀ ਨੈੱਟ 'ਤੇ, ਸਰ ਦੀ ਵੀਡੀਓ ਆ ਰਹੀ ਸੀਗੀ, ਮੈਂ ਦੇਖਾ ਉਹੀ ਦੇਖ ਲਿਆ ਸੀਗਾ ਫੋਨ 'ਤੇ ਹੀ।
ਅਤੇ ਮੈਂ ਦੇਖਿਆ ਵੀ ਜਦੋਂ ਇਹਨੂੰ ਚੀਜ਼ ਨੂੰ ਮੰਗਵਾਈਏ, ਮਤਲਬ ਕਿ ਆਰਾਮ ਮਿਲੂਗਾ ਚੀਜ਼ ਨੂੰ। ਮਤਲਬ ਕਿ ਮੈਂ ਲਗਵਾਇਆ ਜੀ ਇਹਨੂੰ, ਮੰਗਵਾ ਕੇ ਫਿਰ ਮੈਂ ਮਲਿਆ ਜੀ ਇੱਕ ਦੋ ਵਾਰ, ਮਲ ਕੇ ਮਤਲਬ ਕਿ ਬਹੁਤ ਜ਼ਿਆਦਾ ਆਰਾਮ ਮਿਲਿਆ ਜੀ ਮੈਨੂੰ।
ਓਕੇ, ਹੁਣ ਤੁਹਾਡੀ ਲੱਤ ਬਿਲਕੁਲ ਠੀਕ ਹੈ?
ਹਾਂਜੀ ਹਾਂਜੀ, ਐਨ ਬਿਲਕੁਲ ਠੀਕ ਹੈ ਜੀ।
ਹਾਂਜੀ ਬਾਈ ਜੀ, ਹੱਥ ਦੇ ਵਿੱਚ ਤੁਸੀਂ ਡੱਬਾ ਜਿਹਾ ਫੜਿਆ, ਇਹ ਪ੍ਰੋਡਕਟ ਕਹਿੰਦੇ ਕਾਫੀ ਦਮਦਾਰ ਹੈ।
ਵੀਰ ਜੀ, ਬਹੁਤ ਦਮਦਾਰ ਆ ਜੀ। ਮੈਂ ਛੇ ਮਹੀਨੇ ਪਹਿਲਾਂ ਗਿਰ ਗਿਆ ਸੀਗਾ, ਮੇਰੇ ਮੋਢੇ ਤੇ ਬੜੀ ਤਕੜੀ ਸੱਟ ਵੱਜੀ ਸੀਗੀ, ਸਾਲਾ ਸੈੱਟ ਕਿਤੋਂ ਨਹੀਂ ਸੈੱਟ ਆਇਆ, ਤੇ ਜਦੋਂ ਵੀ ਮੈਂ ਯੂਜ਼ ਕੀਤਾ ਉਦੋਂ ਦਾ ਬਹੁਤ ਆਰਾਮ ਆ। ਇਹ ਮੈਂ ਫੇਸਬੁੱਕ ਤੇ ਦੇਖਿਆ, ਐਡ ਆ ਰਹੀ ਸੀ ਇਹਨਾਂ ਦੀ, ਤੇ ਮੈਂ ਮੰਗਵਾਇਆ ਤੇ ਬਹੁਤ ਫਾਇਦਾ ਜੀ।
ਕਿੰਨੇ ਕੁ ਦਿਨਾਂ ਦੇ ਵਿੱਚ ਫਰਕ ਪੈ ਗਿਆ ਸੀ?
ਇਹਨੇ ਹਫਤੇ ਵਿੱਚ ਫਾਇਦਾ ਕਰਤਾ ਜੀ।
ਓਕੇ, ਤੇ ਅ, ਕਿੰਨੇ ਟਾਈਮ ਤੋਂ ਹੁਣ ਇਹਨੂੰ ਵਰਤ ਰਹੇ ਹੋ?
ਹਾਂਜੀ। ਹੁਣ ਮੈਂ ਹਫਤਾ ਹੀ ਵਰਤਿਆ ਜੀ ਫਿਲਹਾਲ, ਹੁਣ ਵੀ ਲਵਾ ਲਾ ਲੈਂਦੇ ਆ। ਵੈਸੇ ਦਰਦ ਤਾਂ ਕੋਈ ਨਹੀਂਗਾ, ਸੈੱਟ ਹੋ ਗਿਆ ਹੁਣ।
ਅੱਛਾ, ਇਹਨੂੰ ਆਰਡਰ ਕਿਵੇਂ ਕੀਤਾ ਜਾ ਸਕਦਾ, ਕਿਵੇਂ ਮੰਗਵਾ ਸਕਦੇ ਆ ਇਹਨੂੰ?
ਸਰ, ਇਹਨੂੰ ਵੈਬਸਾਈਟ ਦੇ ਨੀਚੇ ਆਪਣਾ ਆਰਡਰ ਨਾਓ ਦਾ ਬਟਨ 'ਤੇ ਕਲਿੱਕ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ ਅਤੇ ਇਹਦਾ ਪੂਰਾ ਐਡਰੈਸ ਲਿਖੋਗੇ, ਬਿਨਾਂ ਕਿਸੇ ਡਿਲੀਵਰੀ ਚਾਰਜ ਤੋਂ ਤੁਹਾਡੇ ਘਰ ਪਹੁੰਚ ਜੂਗਾ।
ਜੀ, ਬਹੁਤ ਬਹੁਤ ਸ਼ੁਕਰੀਆ।